ਏਕ ਮੂਰਤ, ਮੂਰਤ ਦਰ ਤੇ ਹੋਂਦ, ਇੱਕ ਵਾਹਿਗੁਰੂ ਦੀ ਹੋਂਦ ਹੈ, ਅਨੇਕ ਦਰਸ਼ਨ ਕਈ ਰੂਪਾਂ 'ਚ ਦਿਸਦਾ ਪਿਆ। ਸੱਚੀ ਜੇ ਕਈ ਰੂਪਾਂ, ਲਖੀ ਨਾ ਜਾਏ ਨਾਨਕ ਲੀਲਾ। ਇਹਨੂੰ ਇਹ ਲੋ ਭਾਈ ਗੁਰਦਾਸ ਨੰਦਲਾਲ ਸਾਹਿਬ ਨੇ ਕਿਹਾ, ਗਾਹੇ ਸੂਫੀ ਗਾਹੇ ਜ਼ਾਹਿਦ ਗਾਹੇ ਕਲੰਦਰ ਮੇਸ਼ਵਦ, ਰੰਗ ਹਾਏ ਮੁਖਤਲਿਫ ਦਾਰਦ ਬੁੱਤੇ ਅਯਾਰ ਮਾਹ। ਗਜ਼ਲ ਹੈ ਉਹਨਾਂ ਦੀ। ਕਹਿੰਦੇ ਨੇ ਵਾਹ ਵਾਹ, ਕਹਿੰਦਾ ਛਲੀਏ ਸੱਜਣਾ ਕਿਸ ਤਰ੍ਹਾਂ ਤੁਰਿਆ ਫਿਰਨਾ, ਕਿਤੇ ਪੈਰਾਂ 'ਚ ਘੁੰਗਰੂ ਬੰਨ੍ਹ ਕੇ ਚੌਂਕਾਂ 'ਚ ਮਸਤਾਨਾ ਹੋ ਕੇ ਨੱਚਣਾ, ਕਿਤੇ ਸ਼ਰਈ ਬਣ ਕੇ ਫਤਵੇ ਦੇਈ ਜਾਣਾ, ਕਿਤੇ ਦੀਵਾਨਾ ਗਾਹੇ ਸੂਫੀ, ਕਿਤੇ ਸੂਫੀ ਬਣ ਕੇ ਨੱਚਣਾ ਪਿਆ, ਗਾਹੇ ਜ਼ਾਹਿਦ, ਕਿਤੇ ਸ਼ਰਈ ਬਣ ਕੇ ਸੂਫੀਆਂ ਨੂੰ ਸਜ਼ਾ ਪਿਆ ਦੇਣਾ। ਗਾਹੇ ਸੂਫੀ ਗਾਹੇ ਜ਼ਾਹਿਦ ਗਾਹੇ ਕਲੰਦਰ ਮੇਸ਼ਵਦ, ਕਿਤੇ ਮਸਤਾਨਾ ਬਣ ਕੇ ਨੱਚਣਾ ਪਿਆ। ਰੰਗ ਹਾਏ ਮੁਖਤਲਿਫ, ਇਹ ਵੱਖਰੇ ਵੱਖਰੀਆਂ ਤੇਰੀਆਂ ਮੂਰਤਾਂ ਨੇ, ਅਨੇਕ ਦਰਸ਼ਨ ਨੇ। ਰੰਗ ਹਾਏ ਮੁਖਤਲਿਫ ਦਾਰਦ ਬੁੱਤੇ ਅਯਾਰ ਮਾ। ਅਯਾਰ ਦਾ ਲਫ਼ਜ਼ ਹੁੰਦਾ ਛਲੀਆ, ਉਹ ਛਲ ਕਰਨ ਵਾਲਿਆ ਕਿੰਨਾ ਕਿੰਨਾ ਰੂਪਾਂ 'ਚ ਦਿਸਣਾ ਪਿਆ। ਮਹਾਰਾਜ ਕਹਿੰਦੇ ਏਕ ਮੂਰਤ, ਇੱਕ ਹੈ ਬਸ ਉਹ, ਅਨੇਕ ਦਰਸ਼ਨ, ਅਨੇਕਾਂ ਉਹਦੇ ਸਰੂਪ ਨੇ। ਕੀਨ ਰੂਪ ਅਨੇਕ, ਉਹਨੇ ਆਪਣੇ ਕਈ ਰੂਪ ਬਣਾਏ ਆ। ਖੇਲ ਖੇਲ, ਇਹ ਥੋੜਾ ਧਿਆਨ ਦਿਆ ਜੇ। ਖੇਲ ਖੇਲ ਦੋ ਵਾਰੀ ਸ਼ਬਦ ਆਇਆ ਜੀ। ਪਹਿਲਾ ਖੇਲ ਦਾ ਅਰਥ ਹੈ ਤਮਾਸ਼ਾ, ਬਿਲਕੁਲ ਪਾਠ ਸਹੀ ਲਿਖਿਆ ਜਿਹਨੇ ਲਿਖਿਆ, ਕਿਉਂਕਿ ਬੜਾ ਪਾਠ, ਦੂਜੇ ਖੇਲ ਨੂੰ ਸਿਹਾਰੀ ਲੱਗੀ ਹੈ। ਪਹਿਲਾ ਤਮਾਸ਼ਾ, ਦੂਜੇ ਖੇਲ ਦਾ ਅਰਥ ਹੈ ਤਮਾਸ਼ਾ ਖੇਡ ਕੇ। ਖੇਲ, ਪਹਿਲਾ ਖੇਲ ਖੇਲੀਏ, ਦੋ ਹੀ ਕਹਿੰਦੇ, ਇੱਕ ਖੇਲ ਹੋ ਗਈ, ਇੱਕ ਖੇਡਣਾ ਹੋ ਗਿਆ। ਖੇਲ ਖੇਲ, ਹੇ ਵਾਹਿਗੁਰੂ ਜੀ ਤੁਸੀਂ ਜਗਤ ਦੀ ਖੇਡ ਖੇਡ ਕੇ, ਫਿਰ ਬੇਨਤੀ ਤਮਾਸ਼ੇ ਨੂੰ ਖੇਡ ਕੇ, ਅਖੇਲ, ਫਿਰ ਇੱਕੋ ਦਮ ਸਭ ਕੁਝ ਛੱਡ ਦੇਣਾ। ਤਮਾਸ਼ਾ ਬਣਾਉਂਦੇ ਹੋ, ਖੇਲ ਖੇਲ ਅਖੇਲ, ਛੱਡ ਦਿੱਤੀ ਖੇਲ, ਖੇਲਣ ਫਿਰ ਖੇਲਣ ਲੱਗ ਪਏ ਨੇ। ਸਾਰੀ ਖੇਡ ਜਦੋਂ ਮੁੱਕ ਜਾਂਦੀ ਹੈ, ਅੰਤ ਕੋ ਫਿਰ ਏਕ, ਅਖੀਰਲੇ ਸਮੇਂ ਉਹ ਹੀ ਰਹਿ ਜਾਂਦਾ ਹੈ ਜਿਹਨੂੰ ਆਪਾਂ ਕੱਲ ਪੜ੍ਹਿਆ ਸੀ, ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ, ਸਾਂਗ ਉਤਾਰੇ ਥਮਿਓ ਪਸਾਰਾ, ਤਬ ਏਕੋ ਏਕੰਕਾਰਾ। ਬਾਜੀਗਰ ਡੰਕ ਬਜਾਈ, ਸਭ ਖਲਕ ਤਮਾਸ਼ੇ ਆਈ, ਬਾਜੀਗਰ ਸਵਾਂਗ ਸਕੇਲਾ, ਆਪਣੇ ਰੰਗ ਰਵੈ ਅਕੇਲਾ। ਬਸ ਆਈਏ ਖੇਲ ਖੇਲ ਅਖੇਲ ਖੇਲਣ, ਅੰਤ ਕੋ ਫਿਰ ਏਕ। ਅੱਗੇ ਗੁਰੂ ਜੀ ਕਹਿੰਦੇ ਦੇਵ ਭੇਵ ਨਾ ਜਾਣਹੀ। ਬਸ ਇਹਦੇ ਅਰਥ ਕਰਕੇ ਜਾਵਾਂਗੇ ਰੁਵਾਲ ਛੰਦ ਦੇ। ਦੇਵ ਭੇਵ ਨਾ ਜਾਣਹੀ, ਇੱਥੇ ਆਪਾਂ ਇਉਂ ਕਰਾਂਗੇ, ਦੇਵ ਦਾ ਅਰਥ ਦੇਵਤੇ, ਉਸ ਦਾ ਭੇਦ ਦੇਵਤੇ ਵੀ ਨਹੀਂ ਜਾਣਦੇ ਜੀ, ਚਾਹੇ ਬ੍ਰਹਮਾ ਵਿਸ਼ਨ ਮਹੇਸ਼ ਹੈ, ਉਹ ਵੇਖੈ ਉਹਨਾਂ ਨਜ਼ਰ ਨਾ ਆਵੇ, ਬਹੁਤਾ ਇਹੋ ਵਿਡਾਣ।
ਮਹਿਮਾ ਨਾ ਜਾਣੈ ਦੇਵ, ਦੇਵਤੇ ਵੀ ਨਹੀਂ ਮਹਿਮਾ ਜਾਣਦੇ। ਦੇਵ ਭੇਵ ਨਾ ਜਾਣਹੀ, ਦੇਵਤੇ ਵੀ ਉਸ ਦੇ ਭੇਵ ਦਰ ਤੇ ਭੇਦ ਨੂੰ ਨਹੀਂ ਜਾਣਦੇ। ਅੱਗੇ ਜੀ, ਜਹ ਵੇਦ ਔਰ ਕਤੇਬ, ਜਿਹੜੇ ਚਾਰ ਵੇਦ ਨੇ, ਰਿਗ, ਜੁਜਰ, ਸਾਮ ਤੇ ਅਥਰਬਨ, ਚਾਰੇ ਵੇਦ। ਤੇ ਕਤੇਬ ਸਿੱਧਾ ਲਫ਼ਜ਼ ਹੈ ਜੀ, ਇਹ ਤੁਰੇਤ, ਅੰਜੀਲ, ਜੰਬੂਰ ਤੇ ਕੁਰਾਨ, ਜਿਹੜੀਆਂ ਯਹੂਦੀਆਂ ਦੀਆਂ, ਈਸਾਈਆਂ ਦੀਆਂ ਤੇ ਮੁਸਲਮਾਨਾਂ ਦੇ ਜਿਹੜੇ ਗ੍ਰੰਥ ਨੇ, ਉਹਨੂੰ ਗੁਰੂ ਗ੍ਰੰਥ ਸਾਹਿਬ 'ਚ ਕਤੇਬ ਕਿਹਾ। ਨਾ ਤਾਂ ਪ੍ਰਮਾਤਮਾ ਤੇਰਾ ਭੇਦ ਜਾਣਦੇ ਆ, ਭਾਵੇਂ ਚਾਰ ਵੇਦ ਲਿਖਿਆ, ਵੇਦ ਤੇਰਾ ਅੰਤ ਪਾ ਸਕਦੇ ਆ? ਭਾਵੇਂ ਕਤੇਬ ਆ ਚਾਰ ਸਿਆਮੀ ਮਤ ਮੁਸਲਮਾਨ, ਯਹੂਦੀ, ਮੈਂ ਅਰਜ਼ ਕੀਤੀ ਇਹ ਈਸਾਈ, ਇਹਨਾਂ ਦੇ ਗ੍ਰੰਥ ਵੀ ਕਤੇਬ ਵੀ ਅੰਤ ਨਹੀਂ ਪਾ ਸਕਦੇ। ਰੂਪ ਰੰਗ ਨਾ ਜਾਤ ਪਾਤ, ਤੇਰੇ ਰੂਪ ਨੂੰ ਕੋਈ ਨਹੀਂ ਜਾਣਦਾ, ਤੁਹਾਡਾ ਰੰਗ ਕੋਈ ਨਹੀਂ, ਤੁਹਾਡੀ ਕੋਈ ਜਾਤ ਨਹੀਂ, ਤੁਹਾਡੀ ਕੋਈ ਬਰਾਦਰੀ ਨਹੀਂ। ਤੇ ਅੱਗੇ ਮਹਾਰਾਜ ਕਹਿੰਦੇ ਨੇ, ਰੂਪ ਰੰਗ ਨਾ ਜਾਤ ਪਾਤ ਸੋ ਜਾਣਹੀ ਕਿਹ ਜੇਬ। ਅਸਲ 'ਚ ਪਰਸ਼ੀਅਨ ਸ਼ਬਦ ਹੈ ਜ਼ੇਬ, ਆਪਾਂ ਚਲੋ ਇੱਥੇ ਜੇਬ ਹੀ ਪੜ੍ਹਨਾ ਜੀ, ਅਰਥ ਮੈਂ ਇਹਦੇ ਕਰਾਂਗਾ ਪਰਸ਼ੀਅਨ। ਜ਼ੇਬ ਦਾ ਅਰਥ ਹੈ ਸੁੰਦਰ, ਸੋਹਣਾ। ਇਸੇ ਤੋਂ ਸ਼ਬਦ ਬਣਿਆ ਔਰੰਗਜ਼ੇਬ। ਸ਼ਬਦ ਮਾੜਾ ਨਹੀਂ ਔਰੰਗਜ਼ੇਬ। ਔਰੰਗਜ਼ੇਬ ਦਾ ਲਫ਼ਜ਼ੀ ਅਰਥ ਹੈ ਜਿਹੜਾ ਤਖਤ ਦੀ ਸ਼ੋਭਾ ਹੈ। ਔਰੰਗਜ਼ੇਬ ਤਖਤ ਦੀ ਸ਼ੋਭਾ। ਇਹ ਗੁਰੂ ਸਾਹਿਬ ਨੇ ਤਾਂ ਹੀ ਕਿਹਾ, ਤੂੰ ਆਪਣੇ ਆਪ ਨੂੰ ਔਰੰਗਜ਼ੇਬ ਕਹਿੰਦਾ, ਤੂੰ ਤਖਤ ਦੀ ਸ਼ੋਭਾ ਨਹੀਂ, ਤੂੰ ਤਾਂ ਫਰੇਬੀ ਹੈ, ਤੂੰ ਫਰੇਬ ਕਰ ਰਿਹਾ ਹੈ। ਇੱਥੇ ਮਹਾਰਾਜ ਕਹਿੰਦੇ ਨੇ, ਉਹ ਨਾ ਤਾਂ ਕਿਤਾਬਾਂ, ਨਾ ਦੇਵਤੇ, ਨਾ ਦੈਂਤ, ਉਸ ਦੇ ਰੂਪ ਨੂੰ ਕੋਈ ਨਹੀਂ ਜਾਣਦਾ, ਰੰਗ ਕਿਹੋ ਜਿਹਾ ਹੈ। ਨਾ ਜਾਣਹੀ ਸੋ ਜਾਣਹੀ ਕੇ ਜੇਬ। ਜੇਬ ਦਾ ਅਰਥ ਜ਼ੇਬ, ਨੁਹਾਰ, ਸੁੰਦਰਤਾ। ਤੇਰਾ ਚਿਹਰਾ ਕਿੰਨਾ ਕੁ ਸੋਹਣਾ, ਕਿਸੇ ਗ੍ਰੰਥ ਨੂੰ ਪਤਾ ਕੋਈ ਨਹੀਂ, ਕੋਈ ਨਹੀਂ ਜਾਣਦਾ ਤੇਰੇ ਬਾਰੇ। ਅੱਗੇ ਗੁਰੂ ਜੀ ਕਹਿੰਦੇ, ਤਾਤ ਮਾਤ ਨਾ ਜਾਤ ਜਾ ਕਰ। ਤੇਰਾ ਬਾਪੂ ਕੌਣ ਹੈ ਕਿਸੇ ਨੂੰ ਪਤਾ ਹੈ? ਤੇਰੀ ਮਾਂ ਦਾ ਨਾਮ ਕੀ ਕਿਸੇ ਨੂੰ ਪਤਾ? ਜਾਕਰ ਦਰ ਤੇ ਜਿਸ ਦੇ ਤਾਤ ਤੇ ਮਾਤ ਦਾ ਪਤਾ ਨਹੀਂ। ਜਨਮ ਮਰਨ ਬਹੀਨ, ਮਾਂ ਪਿਓ ਤਾਂ ਹੋਵੇ ਜੇ ਤੂੰ ਜੰਮਿਆ ਹੋਵੇਂ, ਜੰਮੇਗਾ ਤੇ ਮਾਂ ਹੈ ਨਾ। ਨਾ ਤੁਹਾਡਾ ਜਨਮ ਤੇ ਨਾ ਮੌਤ, ਜਨਮ ਮਰਨ ਤੋਂ ਰਹਿਤ ਹੋ। ਅੱਗੇ ਜੀ ਚੱਕਰ, ਚੱਕਰ ਬਕਰ, ਇਹ ਦੋ ਸ਼ਬਦ ਨੇ, ਚੱਕਰ ਬੱਕਰ ਨਹੀਂ, ਇੱਕ ਸ਼ਬਦ ਹੈ ਵਕਰ। ਇਹ ਜੋ ਅਸ਼ਟਾ ਵਕਰ, ਵਕਰ ਦਾ ਹੁੰਦਾ ਟੇਢਾ। ਤੇ ਇੱਥੇ ਗੁਰੂ ਜੀ ਨੇ ਚੱਕਰ ਦਾ ਅਰਥ ਆਪਾਂ ਜੇ ਇਹ ਚਾਰ ਕੁੰਟ ਵੇਖ ਲਈਏ, ਚੱਕਰ ਬਕਰ ਫਿਰੇ ਚਤੁਰ ਚੱਕ, ਚਤੁਰ ਚੱਕ, ਚਾਰੇ ਚੱਕਾਂ ਵਿੱਚ ਵਾਹਿਗੁਰੂ ਤੇਰਾ ਭਿਆਨਕ ਜਿਹੜਾ ਰੂਪ ਹੈ, ਜਿਹੜਾ ਟੇਢਾ ਕਾਲ ਦਾ ਰੂਪ ਹੈ, ਸਾਰੀਆਂ ਥਾਵਾਂ ਤੇ ਵਰਤਣਾ ਪਿਆ ਹੈ। ਫਿਰ ਬੇਨਤੀ ਹੈ ਜੀ, ਮਹਾਰਾਜ ਸ਼ਬਦ ਵਰਤ ਰਿਹਾ ਕਿ ਤੇਰਾ ਭਿਆਨਕ ਜਿਹੜਾ ਚੱਕਰ ਹੈ, ਮੈਂ ਬਕਰ ਦੇ ਅਰਥ ਕਰਦੇ ਭਿਆਨਕ, ਵਕਰ ਟੇਢਾ। ਜਿਹੜਾ ਤੁਹਾਡਾ ਅਕਾਲ ਦਾ ਚੱਕਰ ਹੈ ਬੜਾ ਭਿਆਨਕ ਹੈ। ਇਹ ਚਾਰਾਂ ਕੁੰਟਾਂ ਵਿੱਚ ਚਤਰ ਚਤੁਰ ਚੱਕ, ਚਾਰੇ ਕੁਚੰਕ ਚੱਕਾਂ ਵਿੱਚ ਵਰਤ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਮਾਨ ਹੀ ਪੁਰ ਤੀਨ, ਫਿਰ ਵੀ ਤਿੰਨਾਂ ਭਵਨਾਂ ਦੇ ਲੋਕ ਤੈਨੂੰ ਮੰਨਦੇ ਪਏ ਆ। ਤੇਰਾ ਕਾਲ ਦਾ ਚੱਕਰ ਚਾਰ ਚੁਫੇਰੇ ਹੈ। ਅੱਗੇ ਜੀ ਲੋਕ ਚੌਦਾਂ, ਚੌਦਾਂ ਨਹੀਂ, ਇੱਥੇ ਮਹਾਰਾਜ ਨੇ ਸ਼ਬਦ ਵਰਤਿਆ ਚੌਦਾਂ। ਜਿਹੜੇ ਚੌਦਾਂ ਲੋਕ ਨੇ, ਸੱਤ ਪਤਾਲ। ਤੇ ਫਿਰ ਮੇਰੀ ਬੇਨਤੀ, ਦੱਦਾ ਹਾਹਾ ਬੋਲਣਾ, ਦੱਦੇ ਉੱਤੇ ਹੋੜਾ ਨਹੀਂ ਬੋਲਣਾ। ਚੌਦਾਂ, ਚੌਦਾਂ ਲੋਕ, ਚੌਦਾਂ ਆ ਬਣ ਗਏ ਨਾ, ਇਹ ਫੋਰਟੀਨ ਕਹਿੰਦੇ ਆ, ਹਾਂ ਚੌਦਾਂ ਗਿਣਤੀ ਵਾਲਾ। ਸੱਤ ਪਤਾਲ ਤੇ ਸੱਤ ਆਕਾਸ਼, ਇਹਦਾ ਲਫ਼ਜ਼ੀ ਅਰਥ ਹੋ ਗਿਆ ਸਾਰੇ ਲੋਕ, ਸਾਰੇ ਲੋਕਾਂ 'ਚ। ਉਂਝ ਯਾਦ ਰੱਖਿਓ, ਇਹ ਅਸੀਂ ਇਸ ਮਸਲੇ 'ਚ ਨਹੀਂ ਪੈਣਾ ਕਿਉਂਕਿ ਸਾਡੀ ਬੜੀ ਇਹ ਪ੍ਰੋਬਲਮ ਹੈ ਜੀ ਅੱਜ ਕੱਲ੍ਹ। ਇੱਕ ਕਹਿੰਦਾ ਚੁਰਾਸੀ ਮੰਨਣਾ, ਦੂਜਾ ਕਹਿੰਦਾ ਮੈਂ ਨਹੀਂ ਮੰਨਦਾ। ਗੁਰਮੁਖੋ, ਗੁਰੂ ਸਾਹਿਬ ਨੇ ਹਰ ਸ਼ਬਦਾਵਲੀ ਵਰਤੀ ਹੈ। ਇੱਕ ਪਾਸੇ ਬਾਣੀ 'ਚ ਕਿਹਾ ਵੀ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਹੁਣ ਇੱਥੇ ਕਹਿ ਦਿੱਤਾ ਚੌਦਾਂ। ਗੁਰੂ ਨਾਨਕ ਸਾਹਿਬ ਨੇ ਵਰਤਿਆ ਦੋਏ ਦੀਵੇ ਚੌਦਾਂ ਹਟ ਨਾਲੇ ਜੇਤੇ ਜੀ ਤੇਤੇ ਵਣਜਾਰੇ। ਚੌਦਾਂ ਵੀ ਵਰਤਿਆ, ਲੱਖਾਂ ਵੀ ਵਰਤਿਆ। ਇਹਦਾ ਮਤਲਬ ਜਿਹੜਾ ਚੌਦਾਂ ਨੂੰ ਆਖਰੀ ਸਮਝੀ ਬੈਠਾ ਸੀ, ਮਹਾਰਾਜ ਨੇ ਕਿਹਾ ਤੂੰ ਚੌਦਾਂ ਮੰਨਣਾ, ਚੌਦਾਂ ਵਿੱਚ ਮੁਕੰਮਲਤਾ ਲੈ ਲੈ। ਇਹੀ ਗੱਲ ਉੱਥੇ ਬਗਦਾਦ ਕਹੀ, ਪੀਰ ਨੇ ਕਿਹਾ ਵੀ ਪਾਤਾਲਾਂ ਆਕਾਸ਼ ਲੱਖ ਔੜਕ ਭਾਲੀ ਖਬਰ ਸੁਣਾਈ, ਇਹ ਕੀ ਦੱਸ ਦਿੱਤਾ ਤੁਸੀਂ? ਮਹਾਰਾਜ ਹੱਸ ਕੇ ਕਹਿੰਦੇ ਪੀਰ ਜੀ ਆਪੋ ਆਪਣੀ ਨਜ਼ਰ ਦੀ ਸੀਮਾ ਹੈ, ਜਿਹਨੂੰ ਚੌਦਾਂ ਦਿਸੇ ਉਹਨਾਂ ਚੌਦਾਂ ਕਹਿ ਦਿੱਤੇ, ਜਿਹਨੂੰ ਲੱਖਾਂ ਦਿਸੇ ਉਹਨੇ ਲੱਖਾਂ ਕਹਿ ਦਿੱਤੇ, ਪਰ ਲੱਖਾਂ ਤੋਂ ਅੱਗੇ ਵੀ ਬਹੁਤ ਕੁਝ ਹੈ। ਇੱਥੇ ਗੁਰੂ ਸਾਹਿਬ ਨੇ ਜੇ ਚੌਦਾਂ ਵਰਤਿਆ ਤੇ ਇਹਦਾ ਮਤਲਬ ਇਹ ਵੇ ਕਿ ਜਿਹਨੂੰ ਹਿੰਦੂ ਵੀਰ ਮੰਨਦੇ ਆ, ਗੁਰੂ ਜੀ ਕਹਿੰਦੇ ਲੋਕ ਚੌਦਾਂ ਕੇ ਬਿਖੈ, ਕਹਿ ਬਿਖੈ, ਚੌਦਾਂ ਲੋਕਾਂ ਦੇ ਬਿਖੈ ਦਰ ਵਿੱਚ ਜਗ ਜਾਪ ਹੀ ਜਿਹ ਜਾਪ, ਜਿਸ ਵਿੱਚ ਜਗਤ ਦੇ ਲੋਕ ਉਸ ਵਾਹਿਗੁਰੂ ਜੀ ਦੇ ਨਾਮ ਦਾ ਜਾਪ ਕਰ ਰਹੇ ਆ। ਲੋਕ ਚੌਦਾਂ ਕੇ ਬਿਖੈ ਜਗ ਜਾਪ ਹੀ ਜੇ ਜਾਪ ਆਦ ਦੇਵ, ਸਭ ਦਾ ਮੁੱਢ ਹੈ, ਪ੍ਰਕਾਸ਼ ਦੇਣ ਵਾਲਾ ਹੈ, ਅਨਾਦ ਮੂਰਤ, ਪਰ ਉਹਦਾ ਆਦ ਕਿਸੇ ਨਹੀਂ ਜਾਣਿਆ ਉਹਦੀ ਹਸਤੀ ਦਾ। ਥਾਪਿਓ ਸਭੈ ਜੈ ਥਾਪ, ਇਹਦੇ ਅਰਥ ਇਉਂ ਕਰਾਂਗੇ, ਕਵਿਤਾ 'ਚ ਤੇ ਹੀ ਰਹਿਣਾ। ਥਾਪਿਓ ਸਭੈ ਜੇ ਥਾਪ, ਜਦੋਂ ਮੈਂ ਅਰਥ ਕਰਾਂਗਾ ਤੇ ਇਹ ਅਰਥ ਹੋਣਗੇ ਜੈ ਸਭੈ ਥਾਪਿਓ ਥਾਪ ਥਾਪਿਓ, ਫਿਰ ਅਰਜ਼ ਹੈ, ਪੋਇਟਰੀ ਚਾਹੀਏ। ਜਿਸ ਪਰਮਾਤਮਾ ਨੇ ਸਾਰੀ ਰਚਨਾ ਕੀਤੀ ਹੈ, ਫਿਰ ਬੇਨਤੀ, ਜਿਸ ਪਰਮਾਤਮਾ ਨੇ ਥਾਪਿਓ ਸਭੈ ਜੇ ਥਾਪ, ਜਿਸ ਪਰਮਾਤਮਾ ਨੇ ਸਾਰੀ ਥਾਪ ਰਚਨਾ ਆਪ ਥਾਪੀ ਹੈ, ਆਪ ਬਣਾਈ ਹੈ। ਪਰਮ ਰੂਪ, ਉਸ ਦੀ ਹਸਤੀ ਸਭ ਤੋਂ ਵੱਡੀ ਹੈ ਜੀ। ਪੁਨੀਤ, ਬੜਾ ਪਵਿੱਤਰ ਹੈ ਉਹ। ਗੁਰੂ ਜੀ ਕਹਿੰਦੇ ਨੇ ਮੂਰਤ ਦਰ ਤੇ ਹਸਤੀ, ਉਹਦਾ ਰੂਪ ਸਭ ਤੋਂ ਵੱਡਾ, ਉਹਦੀ ਹਸਤੀ ਸਭ ਤੋਂ ਪਵਿੱਤਰ, ਪੂਰਨ, ਉਹ ਮੁਕੰਮਲ, ਕੋਈ ਘਾਟ ਨਹੀਂ। ਪੁਰਖ ਦਾ ਅਰਥ ਸਮਾਇਆ ਹੋਇਆ ਹੈ, ਅਪਾਰ ਦਾ ਅਰਥ ਜਿਹਦਾ ਅੰਤ ਨਹੀਂ ਪਾਇਆ ਜਾ ਸਕਦਾ। ਇਹਦਾ ਅਰਥ ਹੋ ਗਿਆ ਪਰਮ ਰੂਪ ਪੁਨੀਤ ਮੂਰਤ, ਸਭ ਤੋਂ ਉੱਚੇ ਸਰੂਪ ਵਾਲਾ, ਅਤ ਦਾ ਪਵਿੱਤਰ, ਜਿਹੜਾ ਪਰਿਪੂਰਨ ਹੈ ਤੇ ਜਿਹੜਾ ਸਭ ਥਾਵਾਂ ਵਿਆਪਿਆ ਪਿਆ, ਜਿਹਦਾ ਅੰਤ ਨਹੀਂ। ਸਰਬ ਵਿਸ਼ਵ ਰਚਿਓ ਸੁਯੰਭਵ, ਸਰਬ ਦਾ ਅਰਥ ਸਾਰਾ, ਵਿਸ਼ਵ ਦਾ ਅਰਥ ਹੈ ਵਿਸ਼ਵ ਸੰਸਾਰ, ਅੱਗੇ ਅਰਥ ਰਚਿਓ ਬਣਾਇਆ, ਕਿੱਥੋਂ ਬਣਾਇਆ? ਸੁਯੰਭਵ। ਸੁਯੰਭਵ ਦਾ ਅਰਥ ਹੈ ਆਪਣੇ ਆਪ ਤੋਂ। ਇਹ ਲਫ਼ਜ਼ ਹੈ ਅਸਲ 'ਚ ਸਵਯੰ ਭੂ, ਸਵਯੰ ਦਾ ਅਰਥ ਹੈ ਆਪਣੇ ਆਪ, ਭੂ ਦਾ ਅਰਥ ਹੈ ਜਨਮ। ਸੁਯੰਭਵ ਇਹ ਸਭ ਕੁਝ ਆਪਣੇ ਆਪ ਤੋਂ ਨੇ ਬਣਾਇਆ ਪਿਆਰਿਓ। ਫਿਰ ਜੇ ਬਣਾ ਦਿੱਤਾ, ਸਰਬ ਵਿਸ਼ਵ ਰਚਿਓ ਸੁਯੰਭਵ ਗੜਨ, ਇਹਨੂੰ ਘੜਨ ਵਾਲਾ ਵੀ ਹੋਵੇ, ਬਣਾਉਣ ਵਾਲਾ ਵੀ ਹੋਵੇ। ਤੇ ਅੱਗੇ ਗੁਰੂ ਜੀ ਕਹਿੰਦੇ ਨੇ ਭੰਜਨ ਹਾਰ, ਤੇ ਤੋੜਨਾ ਵੀ ਉਹਨੇ ਹੈ। ਜਿਹਨੇ ਆਪਣੇ ਆਪ ਸਭ ਵਿੱਚ ਸਭ ਕੁਝ ਬਣਾਇਆ, ਅਖੀਰ ਤੇ ਭੰਨਣ ਵਾਲਾ ਵੀ ਉਹ ਹੈ। ਕਾਲਹੀਨ, ਉਹਦੇ ਉੱਤੇ ਕੋਈ ਕਾਲ ਨਹੀਂ ਲਾਗੂ ਹੁੰਦਾ ਤਿੰਨਾਂ ਕਾਲਾਂ ਚੋਂ। ਪਰ ਜੇ ਕਾਲ ਨਹੀਂ ਲਾਗੂ ਹੁੰਦਾ, ਕਹਿੰਦੇ ਕਲਾ ਸੰਜੁਗਤ, ਕਲਾ ਦਰ ਤੇ ਸ਼ਕਤੀ, ਸੰਜੁਗਤ ਦਰ ਤੇ ਸਮੇਤ, ਕਾਲ ਤੋਂ ਬਿਨਾਂ ਹੈ, ਕੋਈ ਕਾਲ ਨਹੀਂ ਉਹਦੇ ਤੇ, ਬਚਪਨ ਜਵਾਨੀ ਬੁਢੇਪਾ ਸਮਾਂ ਨਹੀਂ, ਪਰ ਕਲਾ ਸਾਰੀਆਂ ਉਹਦੇ ਕੋਲ ਨੇ। ਸਰਬ ਕਲਾ ਸਮਰੱਥ, ਕਲਾ ਸੰਜੁਗਤ, ਸੰਜੁਗਤ ਦਾ ਲਫ਼ਜ਼ੀ ਅਰਥ ਜੀ ਸਮੇਤ। ਅੱਗੇ ਗੁਰੂ ਜੀ ਕਹਿੰਦੇ ਅਕਾਲ ਪੁਰਖ ਆਦੇਸ਼, ਕਾਲ ਤੋਂ ਰਹਿਤ ਹੈ, ਵਿਆਪਕ ਹੈ, ਉਹਦਾ ਕੋਈ ਦੇਸ਼ ਨਹੀਂ। ਧਰਮ ਧਾਮ, ਧਰਮ ਦਾ ਘਰ ਹੈ ਉਹ। ਫਿਰ ਬੇਨਤੀ ਸੁਣੋ, ਅੱਗੇ ਕਿਹਾ ਧਾਮ ਕੋਈ ਨਹੀਂ, ਧਰਮ ਧਾਮ ਸੋ ਭਰਮ ਰਹਿਤ, ਧਰਮ ਦਾ ਘਰ ਹੈ, ਭਰਮ ਤੋਂ ਰਹਿਤ ਹੈ। ਅਭੂਤ, ਉਹ ਪੰਜਾਂ ਤੱਤਾਂ ਦਾ ਕੋਈ ਨਹੀਂ ਬਣਿਆ, ਤੱਤਾਂ ਤੋਂ ਰਹਿਤ ਹੈ। ਅਲਖ, ਉਹ ਦਿਸਦਾ ਕੋਈ ਨਹੀਂ। ਅਭੇਸ, ਉਹਦਾ ਕੋਈ ਇੱਕ ਪਹਿਰਾਵਾ ਨਹੀਂ। ਅੰਗ ਰਾਗ ਨਾ ਰੰਗ ਜਾ ਕੈ, ਪਿਆਰਿਓ ਉਸ ਪਰਮਾਤਮਾ ਦਾ ਕੋਈ, ਇੱਥੇ ਅੰਗ ਦਾ ਅਰਥ ਕਰਾਂਗੇ ਸਰੀਰ, ਅੰਗ ਰਾਗ ਨਾ ਰੰਗ ਜਾ ਕੇ, ਰਾਗ ਦਾ ਅਰਥ ਮੋਹ, ਉਹਦਾ ਕਿਸੇ ਸਰੀਰ ਨਾਲ ਕੋਈ ਮੋਹ ਨਹੀਂ। ਤੇ ਮਹਾਰਾਜ ਕਹਿੰਦੇ ਨੇ ਉਸ ਦਾ ਆਪਣਾ ਕੋਈ ਰੰਗ ਨਹੀਂ। ਅੱਗੇ ਜੀ ਜਾਤ ਪਾਤ ਨਾ ਨਾਮ, ਉਹਦੀ ਕੋਈ ਜਾਤ ਨਹੀਂ, ਉਹਦੀ ਕੋਈ ਗੋਤ ਬਰਾਦਰੀ ਨਹੀਂ। ਗਰਭ ਗੰਜਨ, ਗਰਭ ਦਾ ਅਰਥ ਹੰਕਾਰ, ਗੰਜਨ ਦਾ ਅਰਥ ਤੋੜਨਾ, ਹੰਕਾਰੀਆਂ ਦਾ ਹੰਕਾਰ ਤੋੜਨ ਵਾਲਾ ਹੈ। ਦੁਸ਼ਟ ਭੰਜਨ, ਦੁਸ਼ਟਾਂ ਦਾ ਖਾਤਮਾ ਕਰਨ ਵਾਲਾ ਹੈ। ਮੁਕਤ ਦਾਇਕ ਕਾਮ, ਪਿਆਰਿਓ ਸੱਚ ਇਹ ਵੀ ਮੁਕਤੀ ਦਾ ਦਾਤਾ ਹੈ। ਤੇ ਕਾਮ ਦਾ ਅਰਥ ਤੇ ਵਾਸ਼ਨਾ ਨਹੀਂ, ਕਾਮ ਦਾ ਅਰਥ ਤੇ ਕਾਮਨਾ, ਉਹ ਸਭ ਦੀਆਂ ਕਾਮਨਾਵਾਂ ਪੂਰੀਆਂ ਕਰਨ ਵਾਲਾ ਹੈ। ਫਿਰ ਅਰਜ਼ ਹੈ ਕਿ ਅੰਗ ਰਾਗ ਨਾ ਰੰਗ ਜਾ ਕੈ, ਜਾਤ ਪਾਤ ਨਾ ਨਾਮ, ਗਰਭ ਗੰਜਨ ਦੁਸ਼ਟ ਭੰਜਨ ਮੁਕਤ ਦਾਇਕ ਕਾਮ। ਆਪ ਰੂਪ ਅਮੀਕ ਅਨ ਉਸਤਤ। ਆਪ ਰੂਪ, ਇਹ ਜਿਹੜਾ ਆਤਮ ਸ਼ਬਦ ਹੈ ਸੰਸਕ੍ਰਿਤ ਦਾ ਹੈ, ਤੇ ਇਹਦਾ ਪ੍ਰਕਿਰਤ ਰੂਪ ਜਿਹੜਾ ਬਣਿਆ ਆਪ, ਅਰਥ ਇਹ ਆਤਮਾ ਦੀ ਰੱਖਦਾ ਆਪ। ਇਹਦੇ ਵਿੱਚੋਂ ਸ਼ਬਦ ਵਰਤਿਆ ਆਤਮ ਭੂ ਸੰਸਕ੍ਰਿਤ ਵਿੱਚੋਂ, ਇਹਦਾ ਅਰਥ ਹੁੰਦਾ ਆਪਣੇ ਆਪ ਤੋਂ ਪੈਦਾ ਹੋਇਆ, ਜਿਹਨੂੰ ਆਪ ਆਸਾ ਦੀ ਵਾਰ ਚ ਪੜ੍ਹਦੇ ਹੋ, ਆਪੀ ਨੇ ਆਪ ਸਾਜਿਓ। ਇਹ ਕਹਿੰਦੇ ਨੇ ਆਪ ਰੂਪ, ਤੁਸੀਂ ਆਪਣੇ ਆਪ ਤੋਂ ਪੈਦਾ ਹੋਏ ਹੋ। ਅਮੀਕ, ਅਮੀਕ ਦਾ ਅਰਥ ਬੜਾ ਡੂੰਘਾ ਹੈ। ਫਿਰ ਬੇਨਤੀ, ਆਪ ਰੂਪ ਆਪਣੇ ਆਪ ਚੋਂ ਪੈਦਾ ਹੋਏ, ਅਮੀਕ ਦਾ ਅਰਥ ਤੁਸੀਂ ਬੜੇ ਡੂੰਘੇ ਹੋ। ਅਨ ਉਸਤਤ, ਇਹਦਾ ਅਰਥ ਹੈ ਜਿਹੜਾ ਉਸਤਤ ਤੋਂ ਪਰੇ ਹੈ, ਉਹਦੀ ਵਡਿਆਈ ਕਿਸੇ ਨੇ ਕੀ ਕਰ ਲੈਣੀ ਹੈ। ਆਪ ਰੂਪ ਅਮੀਕ ਅਨੁਸਤਤ ਏਕ ਪੁਰਖ, ਜਿਹੜਾ ਇੱਕ ਪਰਮਾਤਮਾ ਸਾਰੀਆਂ ਥਾਵਾਂ ਤੇ ਵਿਆਪਕ ਹੈ। ਤੇ ਮਹਾਰਾਜ ਕਹਿੰਦੇ ਅਵਧੂਤ, ਉਹ ਬੰਧਨਾਂ ਤੋਂ ਮੁਕਤ ਹੈ। ਗਰਭ ਗੰਜਨ, ਫਿਰ ਆ ਗਿਆ ਹੰਕਾਰੀਆਂ ਦਾ ਹੰਕਾਰ ਤੋੜਦਾ ਹੈ। ਤੇ ਮਹਾਰਾਜ ਕਹਿੰਦੇ ਸਰਬ ਭੰਜਨ, ਸਾਰਿਆਂ ਨੂੰ ਭੰਨਣ ਵਾਲਾ, ਨਾਸ ਕਰਨ ਵਾਲਾ ਹੈ। ਆਦ ਰੂਪ, ਉਹ ਸਭ ਦਾ ਮੁੱਢ ਹੈ, ਉਹਦੇ ਤੋਂ ਸ਼ੁਰੂਆਤ ਹੈ। ਤੇ ਅਗਲਾ ਸ਼ਬਦ ਜੀ ਅਸੂਤ, ਇਹ ਲਫ਼ਜ਼ ਸੁਣਿਓ, ਇਹ ਸੂਤ ਦਾ ਅਰਥ ਸੂਤਰ ਕੋਈ ਨਹੀਂ ਕਰਨਾ, ਇਹ ਸੂਤ ਦਾ ਅਰਥ ਹੈ ਜਨਮ ਹੋਣਾ, ਤੇ ਅਸੂਤ ਦਾ ਅਰਥ ਹੈ ਜਿਹਦਾ ਜਨਮ ਹੀ ਕੋਈ ਨਹੀਂ ਹੋਇਆ। ਇਹ ਸੂਏ ਨਾਲ ਸੰਬੰਧਿਤ ਹੈ। ਅਸੂਤ ਜਿਹਦਾ ਜਨਮ ਕੋਈ ਨਹੀਂ। ਗੁਰੂ ਜੀ ਕਹਿੰਦੇ ਅੰਗਹੀਨ, ਉਹਦਾ ਆਪਣਾ ਕੋਈ ਅੰਗ ਨਹੀਂ, ਸਰੀਰ ਰਹਿਤ ਹੈ। ਮਹਾਰਾਜ ਕਹਿੰਦੇ ਨੇ ਅਸਲ ਵਿੱਚ ਉਹਦਾ ਆਪਣਾ ਕੋਈ ਅੰਗ ਨਹੀਂ, ਅੰਗਹੀਨ ਅਭੰਗ ਅਨਾਤਮ, ਉਹਨੇ ਕਦੀ ਟੁੱਟਣਾ ਨਹੀਂ, ਕਦੀ ਭੰਗ ਨਹੀਂ ਹੋਣਾ। ਅਨਾਤਮ, ਉਹ ਕੋਈ ਸਾਡੀ ਤਰ੍ਹਾਂ ਆਤਮਾ ਨਹੀਂ। ਏਕ ਪੁਰਖ ਅਪਾਰ, ਉਹ ਇੱਕ ਪ੍ਰਮਾਤਮਾ ਜਿਹੜਾ ਸਾਰੀਆਂ ਥਾਵਾਂ ਤੇ ਵਿਆਪਕ ਹੈ। ਸਰਬ ਲਾਇਕ, ਮਹਾਰਾਜ ਸ਼ਬਦ ਵਰਤ ਰਹੇ ਆ। ਉਹ ਲਾਇਕ ਦਾ ਅਰਥ ਹੁੰਦਾ ਕਰਨ ਜੋ, ਆਈ ਅੰਗਰੇਜ਼ੀ ਵਾਲਾ ਲਾਇਕ ਨਹੀਂ। ਆਪਾਂ ਕਹਿੰਦੇ ਬੰਦਾ ਨਲਾਇਕ ਹੈ, ਇਹ ਬੜਾ ਲਾਇਕ ਹੈ। ਲਾਇਕ ਦਾ ਅਰਥ ਹੈ ਕਰਨ ਜੋਗਾ। ਸਰਬ ਲਾਇਕ ਸਭ ਕੁਝ ਕਰਨ ਜੋਗਾ। ਸਰਬ ਘਾਇਕ ਸਾਰਿਆਂ ਦਾ ਖਾਤਮਾ ਕਰਨ ਵਾਲਾ ਹੈ। ਸਰਬ ਕੋ ਪ੍ਰਤਪਾਰ, ਸਭ ਦੀ ਪ੍ਰਤਪਾਲਨਾ ਕਰਨ ਵਾਲਾ ਹੈ। ਅਖੀਰ ਵਾਲਾ ਪਦਾ ਰਹਿ ਗਿਆ ਜੀ ਰਵਾਲ ਛੰਦ ਦਾ। ਗੁਰੂ ਜੀ ਕਹਿੰਦੇ ਨੇ ਸਰਬ ਗੰਤਾ, ਸਾਰਿਆਂ ਤੱਕ ਉਹਦੀ ਪਹੁੰਚ ਹੈ, ਸਭ ਨੂੰ ਜਾਣਦਾ ਹੈ, ਕੋਈ ਨਹੀਂ ਉਹਦੀ ਅਪਰੋਚ ਜਿਹਦੇ ਤੱਕ ਨਾ ਹੋਵੇ। ਸਰਬ ਗੰਤਾ ਸਰਬ ਹੰਤਾ, ਹੰਤ ਦਾ ਅਰਥ ਹੁੰਦਾ ਹੱਤਿਆ ਕਰਨੀ, ਸਭ ਦਾ ਨਾਸ਼ ਕਰਨ ਵਾਲਾ ਹੈ। ਮਹਾਰਾਜ ਕਹਿੰਦੇ ਨੇ ਸਰਬ ਤੇ ਅਨਭੇਖ, ਉਸ ਦਾ ਭੇਖ ਜਿਹੜਾ ਸਭਨਾਂ ਤੋਂ ਨਿਰਾਲਾ ਹੈ। ਗੁਰੂ ਜੀ ਕਹਿੰਦੇ ਨੇ ਸਰਬ ਸ਼ਾਸਤਰ ਨਾ ਜਾਣਹੀ, ਜਿੰਨੇ ਦੁਨੀਆ ਚ ਅੱਜ ਤੱਕ ਗ੍ਰੰਥ ਪਏ ਆ ਜੀ, ਛੇ ਸ਼ਾਸਤਰ ਨੇ, ਜਿੰਨੇ ਸ਼ਾਸਤਰ ਨੇ ਨਹੀਂ ਜਾਣ ਸਕਦੇ। ਕੀ ਨਹੀਂ ਜਾਣ ਸਕਦੇ ਜੀ? ਰੂਪ, ਰੰਗ ਅਰ ਰੇਖ। ਉਹਦਾ ਰੂਪ ਕਿਹੋ ਜਿਹਾ, ਉਹਦਾ ਰੰਗ ਕਿਹੋ ਜਿਹਾ, ਉਹਦੀਆਂ ਨਿਸ਼ਾਨੀਆਂ ਕੀ ਨੇ? ਮਹਾਰਾਜ ਕਹਿੰਦੇ ਸਭ ਸਰਬ ਸ਼ਾਸਤਰ ਨਾ ਜਾਣਹੀ ਜੇ ਰੂਪ ਰੰਗ ਅਰ ਰੇਖ ਪਰਮ ਵੇਦ। ਜਿਹੜੇ ਵੱਡੇ ਵੱਡੇ ਗ੍ਰੰਥ ਨੇ ਗੂੜ ਗਿਆਨ ਨਾਲ ਭਰੇ, ਪਰਮ ਦਾ ਅਰਥ ਹੈ ਵੱਡਾ, ਵੇਦ ਦਾ ਅਰਥ ਗਿਆਨ ਆਪਾਂ ਕਰਾਂਗੇ, ਗਿਆਨ ਨਾਲ ਭਰੀਆਂ ਹੋਏ ਗ੍ਰੰਥ ਤੇ ਜਿੰਨੇ ਪੁਰਾਣ ਨੇ, ਪਰਮ ਵੇਦ ਪੁਰਾਣ ਜਾ ਕੈ ਨੇਤ ਭਾਖਤ ਨਿਤ। ਫਿਰ ਬੇਨਤੀ ਇੱਥੇ ਨੇਤ ਭਾਖਤ ਨੇਤ ਨਹੀਂ, ਨੇਤ ਭਾਖਤ ਨਿਤ। ਜਿੰਨੇ ਧਰਮ ਗ੍ਰੰਥ ਨੇ ਸਾਰੇ ਦੇ ਸਾਰੇ ਰੋਜ਼ ਕਹਿੰਦੇ ਨੇ ਨੇਤ ਨੇਤ ਨੇਤ, ਪਰਮਾਤਮਾ ਇਸ ਤੋਂ ਅੱਗੇ ਹੈ। ਅੱਗੇ ਗੁਰੂ ਜੀ ਕਹਿੰਦੇ ਕੋਟ ਸਿਮਰਤ ਪੁਰਾਣ ਸ਼ਾਸਤਰ। ਉਂਝ ਤਾਂ ਅਠਾਰਾਂ ਪੁਰਾਣ ਨੇ ਜੀ, ਸਤਾਈ ਸਿਮਰਤੀਆਂ ਨੇ ਜੀ, ਛੇ ਸ਼ਾਸਤਰ ਨੇ। ਗੁਰੂ ਜੀ ਨੇ ਸਾਰੇ ਇਕੱਠੇ ਕਰ ਦਿੱਤੇ, ਕਹਿੰਦੇ ਇਹ ਛੇ ਅਠਾਰਾਂ ਸਤਾਈ ਨਹੀਂ, ਕਰੋੜਾਂ ਸਿਮਰਤੀਆਂ, ਕਰੋੜਾਂ ਸ਼ਾਸਤਰ, ਕਰੋੜਾਂ ਪੁਰਾਣ, ਇਹ ਸਾਰੇ ਇਕੱਠੇ ਹੋ ਜਾਣੇ, ਜਾਣ ਨਹੀਂ ਸਕਦੇ ਰੱਬ ਦੇ ਚਿੱਤ ਵਿੱਚ ਕੀ ਹੈ, ਉਹਦੇ ਬਾਰੇ ਕੁਝ ਨਹੀਂ ਕੋਈ ਕਹਿ ਸਕਦਾ। ਪਰਮ ਵੇਦ ਪੁਰਾਣ ਜਾ ਕੈ ਨੇਤ ਭਾਖਤ ਨਿਤ, ਕੋਟ ਸਿਮਰਤ ਪੁਰਾਣ ਸ਼ਾਸਤਰ ਨਾ ਆਵਹੀ ਨਾ ਆਵਈ ਬਹੁ ਉਹ ਚਿੱਤ। ਇੰਨਾ ਪੜਨ ਦੇ ਬਾਵਜੂਦ ਵੀ ਪਿਆਰਿਓ ਉਹਦਾ ਸਹੀ ਸਰੂਪ ਕਿਸੇ ਦੇ ਚਿੱਤ ਚ ਆ ਹੀ ਨਹੀਂ ਸਕਦਾ।